ਸਤਿ ਸ਼੍ਰੀ ਅਕਾਲ ਜੀ। ਅਹ ਅਸੀਂ ਅਰਮੀਨੀਆ ਦੀ ਅਰਮਾਵੀਰ ਜੇਲ੍ਹ ਦੇ ਵਿੱਚ ਫਸੇ ਹੋਏ ਹਾਂ ਤੇ ਸਾਡੀ ਅਸੀਂ ਜਿਹੜੇ ਏਜੰਟ ਦੇ ਧੋਖੇ ਦੇ ਸ਼ਿਕਾਰ ਹੋ ਚੁੱਕੇ ਹਾਂ ਤੇ ਸਾਡੀ ਇੰਡੀਅਨ ਗੌਰਮੈਂਟ ਨੂੰ, ਹਿੰਦੁਸਤਾਨ ਦੀ ਗੌਰਮੈਂਟ ਨੂੰ ਅਪੀਲ ਹੈ ਕਿ ਸਾਨੂੰ ਇੱਥੋਂ ਇਸ ਔਖੀ ਘੜੀ ਤੋਂ ਬਾਹਰ ਕੱਢਿਆ ਜਾਏ। ਅਸੀਂ ਇੱਥੇ ਜਿਹੜਾ ਇਹ ਧੋਖੇ ਦੇ ਸ਼ਿਕਾਰ ਹੋ ਕੇ ਫਸੇ ਹੋਏ ਹਾਂ ਇਸ ਜੇਲ੍ਹ ਦੇ ਵਿੱਚ ਤੇ ਸਾਨ ਸਾਨੂੰ ਇਸੇ ਜੇਲ੍ਹ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਤੁਹਾਨੂੰ ਤਿੰਨ ਤੋਂ ਛੇ ਸਾਲ ਦੀ ਸਜ਼ਾ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ ਤੇ ਸਾਨੂੰ ਇੱਥੋਂ ਦੀ ਜਿਹੜੀ ਭਾਸ਼ਾ ਹੈ ਔਰ ਨਾ ਹੀ ਇੱਥੋਂ ਦਾ ਕੁਝ ਸਮਝ ਆ ਰਿਹਾ ਹੈ। ਸਾਡੇ ਕੋਲੋਂ ਅਣਗਿਣਤ ਪੇਪਰਾਂ ਤੇ ਇਹਨਾਂ ਨੇ ਸਾਈਨ ਕਰਵਾਏ ਹਨ, ਜੋ ਕਿ ਸਾਨੂੰ ਇੱਥੋਂ ਦੀ ਭਾਸ਼ਾ ਨਾ ਸਮਝ ਆ ਰਹੀ ਹੈ, ਨਾ ਹੀ ਸਾਨੂੰ ਪੜ੍ਹਨੀ ਆਉਂਦੀ ਹੈ। ਸਾਨੂੰ ਇਹ ਨਹੀਂ ਪਤਾ ਕਿ ਇਹਨਾਂ ਨੇ ਕਿਸ ਪੇਪਰਾਂ ਤੇ ਸਾਈਨ ਕਰਵਾਏ ਹਨ ਤੇ ਸਾਨੂੰ ਇੱਥੇ ਨਾ ਹੀ ਕੋਈ ਖਾਣਾ ਠੀਕ ਤਰ੍ਹਾਂ ਮਿਲ ਰਿਹਾ ਹੈ ਔਰ ਰੋਜ਼ ਹੀ ਮੱਝਾਂ ਅਤੇ ਗਾਵਾਂ ਦਾ ਜਿਹੜਾ ਇਹ ਸੂਰ ਦਾ ਮੀਟ ਇੱਥੇ ਆ ਰਿਹਾ ਹੈ, ਜੋ ਸਾਡੇ ਖਾਣ ਤੋਂ ਬਹੁਤ ਪਰੇ ਹੈਗਾ ਏ, ਔਰ ਜਿਹੜੇ ਬ੍ਰੈਡ ਹੈ ਉਹ ਸਾਨੂੰ ਰੋਜ਼ ਖਾਣ ਨੂੰ ਮਿਲ ਰਹੇ ਹਨ। ਸਾਡੀ ਕਿਰਪਾ ਕਰਕੇ ਹਿੰਦੁਸਤਾਨ ਨੂੰ ਇਹ ਬੇਨਤੀ ਹੈ ਕਿ ਸਾਨੂੰ ਇਸ ਔਖੀ ਘੜੀ ਤੋਂ ਬਾਹਰ ਕੱਢਿਆ ਜਾਏ। ਅਸੀਂ ਦਸ ਤੋਂ ਪੰਦਰਾਂ ਜਣੇ ਹਾਂ ਜੋ ਇਸ ਔਖੀ ਘੜੀ ਦੇ ਵਿੱਚ ਜੇਲ੍ਹ ਦੇ ਵਿੱਚ ਫਸੇ ਹਾਂ। ਕਿਰਪਾ ਕਰਕੇ ਸਾਡੀ ਇਹ ਜਿਹੜੀ ਗੱਲ ਹੈ ਸਰਕਾਰ ਤੱਕ ਅਸੀਂ ਇਸ ਵੀਡੀਓ ਰਾਹੀਂ ਪਹੁੰਚਦੀ ਕਰਦੇ ਹਾਂ ਤੇ ਜਿਹੜੀ ਵੀ ਸਾਨੂੰ ਇਹ ਪੇਸ਼ੀ ਤੇ ਲੈ ਕੇ ਜਾਂਦੇ ਹਨ, ਉਹ ਦੋ ਦੋ ਮਹੀਨੇ ਦਾ ਸਮਾਂ ਲੈ ਕੇ ਹਰ ਵੇਰੀ ਵਾਰ ਵਾਰੀ ਸਾਨੂੰ ਜਿਹੜਾ ਇਸ ਜੇਲ੍ਹ ਦੇ ਵਿੱਚ ਭੇਜ ਦਿੰਦੇ ਹਨ ਔਰ ਸਾਡੀ ਇੱਥੇ ਕੋਈ ਵੀ ਕੋਰਟ ਸੁਣਵਾਈ ਨਹੀਂ ਕਰ ਰਹੀ ਔਰ ਨਾ ਹੀ ਇੱਥੇ ਕੋਈ ਵਕੀਲ ਸਾਡੀ ਸੁਣ ਰਿਹਾ ਹੈ ਔਰ ਵਕੀਲਾਂ ਦੀ ਕੋਈ ਵੀ ਇੱਥੇ ਗੱਲ ਨਹੀਂ ਸੁਣ ਰਿਹਾ। ਕਿਰਪਾ ਕਰਕੇ ਸਾਡੀ ਹਿੰਦੁਸਤਾਨ ਦੀ ਜਿਹੜੀ ਗੌਰਮੈਂਟ ਹੈ ਉਹੀ ਸਾਡੇ ਵਾਸਤੇ ਕੁਝ ਕਰ ਸਕਦੀ ਹੈ। ਅਰਮੀਨੀਆ ਦੀ ਅਰਮਾਵੀਰ ਜੇਲ੍ਹ ਦੇ ਵਿੱਚ ਅਸੀਂ ਫਸੇ ਹਾਂ, ਕਿਰਪਾ ਕਰਕੇ ਸਾਨੂੰ ਇੱਥੋਂ ਬਾਹਰ ਕੱਢਿਆ ਜਾਏ।